ਅੱਜ ਬੇਟਾ ਮੈਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਮੇਰੀ ਸਤਿ ਸ੍ਰੀ ਅਕਾਲ ਹੈ ਔਰ ਤੁਹਾਡੇ ਚੈਨਲ ਵਾਲਿਆਂ ਨੂੰ ਵੀ ਜੀ ਆਇਆਂ ਤੇ ਸਤਿ ਸ੍ਰੀ ਅਕਾਲ ਤੁਹਾਨੂੰ ਵੀ ਬੁਲਾਉਂਦੇ ਹਾਂ ਅਸੀਂ। ਜੋ ਅੰਮ੍ਰਿਤਸਰ ਦੇ ਵਿੱਚ ਇੱਕ ਮੁੱਦਾ ਉੱਠਿਆ ਕਿ ਜਿਹੜੀ ਆਂਹਦੇ ਸੀ ਵੀ ਗੇ ਪਰੇਡ, ਉਹਦੇ ਤੇ ਅਸੀਂ ਬੋਲਣਾ ਚਾਹੁੰਦੇ ਹਾਂ ਕੁਛ ਕਿ ਉਹ ਲੋਕ ਸਾਡੇ ਦੇਸ਼ ਨੂੰ ਗੁੰਮਰਾਹ ਕਰਦੇ ਹੈ। ਪਤਾ ਨਹੀਂ ਕਿਹਦੀ ਸਿਆਸਤ ਹੈ ਕਿ ਜਿਹੜਾ ਅੱਜ ਮੇਰਾ ਐਡਾ ਅਣਖੀਲਾ ਸ਼ਰਮਸ਼ਾਰ ਵਾਲਾ ਦੇਸ਼ ਹੈ, ਤੋ ਜਿਹੜੇ ਲੋਕ ਮੇਰੇ ਦੇਸ਼ ਦੀਆਂ ਕਈ ਗੱਲਾਂ ਨੂੰ ਮਤਲਬ ਭੰਗ ਕਰਦੇ ਹੈ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਹੈ, ਤੋ ਉਹ ਲੋਕ ਸਾਡੇ ਪੰਥ ਨੂੰ ਵੀ ਗੁੰਮਰਾਹ ਕਰਦੇ ਹੈ। ਕਿਉਂ ਕਿ ਉਹ ਲੋਕ ਜਿਹੜੇ ਪਤਾ ਨਹੀਂ ਚਾਹੁੰਦੇ ਕੀ ਹੈ ਕਿ ਬੇਸ਼ਰਮੀ ਦੀ ਹੱਦ ਟੱਪ ਗਏ ਉਹ ਲੋਕ ਜਮਾਂ, ਕਿ ਜਿਹੜੇ ਕਹਿੰਦੇ ਹੈ ਆ ਕੇ ਮਤਲਬ ਵੀ ਅਸੀਂ ਪਰੇਡ ਕਰਨੀ ਹੈ, ਤੇ ਥਾਂ ਵੀ ਉਹਨਾਂ ਲੋਕਾਂ ਨੇ ਉਹ ਚੁਣਿਆ ਕਿ ਜਿਹੜੀ ਸਾਡੀ ਅੰਮ੍ਰਿਤਸਰ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਪਹਿਲੀ ਪਾਤਸ਼ਾਹੀ ਤੋਂ ਲਾ ਕੇ ਤਖਤ ਹੈ, ਉਸ ਤਖਤ ਦੇ ਉੱਤੇ ਇਹੋ ਜਿਹਾ ਗੰਦ ਪਾਉਣਾ ਉਹਨਾਂ ਵਾਸਤੇ ਇਹ ਚੰਗੀ ਗੱਲ ਨਹੀਂ। ਤੋ ਮੇਰੀ ਪ੍ਰਧਾਨ ਦੇਸ਼ ਦੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਪੀਲ ਹੈ ਮੇਰੀ ਕਿ ਉਹੋ ਜਿਹੇ ਲੋਕਾਂ ਤੇ ਤੰਦ ਕਸੇ, ਉਹ ਲਗਾਮ ਕਸੇ ਕਿ ਜਿਹੜਾ ਅੱਗੇ ਵਾਸਤੇ ਉਹ ਛੇੜਾ ਛੇੜੀ ਨਾ ਕਰਨ, ਕਿਉਂਕਿ ਉਹਨਾਂ ਨੂੰ ਵੇਖ ਕੇ ਮੇਰੇ ਦੇਸ਼ ਦੀ ਪਨੀਰੀ ਵਿਗੜਦੀ ਹੈ ਕਿ ਜਿਹੜੇ ਆਉਣ ਵਾਲੀ ਪਨੀਰੀ ਹੈ ਉਹਨਾਂ ਨੂੰ ਅਸੀਂ ਕਿਹੜਾ ਸੁਝਾਅ ਦੇਵਾਂਗੇ। ਕਿ ਜਿਵੇਂ ਮਤਲਬ ਉਹ ਮੁੰਡਾ ਬੋਲਿਆ ਲੱਖਾ, ਬਹੁਤ ਅੱਛਾ ਬੋਲਿਆ, ਜਿਤਨੇ ਵੀ ਪੰਜਾਬ ਦੇ ਬੱਚੇ ਬੋਲੇ ਬਹੁਤ ਚੰਗਾ ਬੋਲੇ। ਤੇ ਉਹ ਕੀ ਬੱਲੋ ਵਾਲੇ ਮੁੰਡੇ ਦਾ ਨਾਂ ਕੀ ਹੈ ਉਹਦਾ, ਭਾਨਾ ਸਿੱਧੂ, ਉਹ ਵੀ ਬੋਲੇ। ਔਰ ਹੁਣ ਜਿਵੇਂ ਕਿ ਇਹ ਲੋਕ ਹੈ, ਇਹ ਲੋਕ ਆਪਦੀ ਜਮਾਤ ਬਣਾਉਂਦੇ ਜਾਂਦੇ ਹੈ ਤੇ ਹੈ ਇਹ ਮੈਨੂੰ ਤਾਂ ਲੱਗਦਾ ਹੈ ਵੀ ਸਿਆਸਤਾਂ ਹੈ ਕਿ ਜਿਵੇਂ ਹੁਣ ਅਮਰੀਕਾ ਦੇ ਰਾਸ਼ਟਰਪਤੀ ਹੈ ਤੇ ਉਹਨੇ ਤੀਜਾ ਲਿੰਗ ਚੱਕਤਾ ਵਿਚਾਲਿਓ, ਉਹ ਕਹਿੰਦਾ ਮੈਂ ਦੋ ਨੂੰ ਮੰਨੂ, ਕਿਉਂਕਿ ਪਹਿਲਾਂ ਇਹਨਾਂ ਨੇ ਅਮਰੀਕਾ ਉਹੋ ਜਿਹੇ ਮੁਲਕਾਂ ਦੇ ਵਿੱਚ ਇਹਨਾਂ ਨੇ ਗੰਦ ਪਾਇਆ, ਹੁਣ ਇਹ ਸਾਡੀ ਇੰਡੀਆ ਬੰਨੀ ਹੋ ਕੇ ਆ ਗਈ। ਇਹਨਾਂ ਲੋਕਾਂ ਦੇ ਉੱਤੇ ਪੂਰਾ ਲਗਾਮ ਕੱਸਿਆ ਜਾਵੇ ਕਿ ਜੇ ਆਉਣ ਵਾਲੀ ਪਨੀਰੀ, ਇਹ ਤਾਂ ਫਿਰ ਸਾਡੇ ਪਹਿਲਾਂ ਤੀਜਾ ਹੜ੍ਹ ਨਸ਼ਿਆਂ ਦਾ ਚੱਲਿਆ ਤੇ ਹੁਣ ਚੌਥਾ ਹੜ੍ਹ ਸਾਡਾ ਇਹ ਚੱਲਿਆ, ਕੀ ਐਡੇ ਮੁਲਕ ਅਣਖੀ ਮੁਲਕ ਮੁਲਕ ਨੂੰ ਇਹ ਲਿਜਾਣਗੇ ਕਿੱਥੇ? ਤੋ ਅਸੀਂ ਅਪੀਲ ਕਰਦੇ ਹਾਂ ਕਿ ਮੁਲਕ ਨੂੰ ਤਾਂ ਖਤਰਾ ਹੈ ਤੇ ਸਾਡੇ ਪੰਥ ਨੂੰ ਉਦੋਂ ਖਤਰਾ ਹੈ ਕਿ ਉਹ ਪਬਲਿਕ ਨੂੰ ਵੀ ਗੁੰਮਰਾਹ ਕਰਦੇ ਹੈ ਤੇ ਉਹ ਸਾਡੇ ਪੰਥ ਨੂੰ ਵੀ ਗੁੰਮਰਾਹ ਕਰਦੇ ਹੈ।
ਕਿ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਬੱਚਿਆਂ ਵਾਲੇ ਨਾ ਆਇਆ ਕਰਨ, ਕਿ ਜਿਵੇਂ ਹੁਣ ਇਹ ਲੋਕ ਘਰੋਂ ਘਰੀ ਬੈਠੇ ਆਪਰੇਸ਼ਨ ਕਰਾ ਕੇ ਕਿੰਨਰ ਕਹਾਉਂਦੇ ਐ। ਤਾਂ ਮੈਂ ਕਿੰਨਰ ਸਮਾਜ ਨੂੰ ਵੀ ਇੱਕ ਅਪੀਲ ਕਰਦਾ ਹੈ ਕਿ ਜਿਹੜੇ ਉਹਨਾਂ ਦੇ ਆਧਾਰ ਕਾਰਡ ਹੈ ਤੇ ਕਿਸੇ ਭੁੱਲ ਭੁਲੇਖੇ ਦੇ ਵਿੱਚ ਉਹਨਾਂ ਨੇ ਕੀ ਉਹਦਾ ਨਾਂ ਲੈਂਦੇ ਆ ਤੀਜੇ ਟਰਾਂਸਜੈਂਡਰ, ਕਿ ਮੈਂ ਕਿੰਨਰਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਆਪਦੇ ਆਧਾਰ ਕਾਰਡਾਂ ਤੇ ਟਰਾਂਸਜੈਂਡਰ ਨਹੀਂ ਲਿਖਾਉਣਾ ਕਿਸੇ ਨੇ, ਕਿ ਉਹਦੇ ਤੇ ਕਿੰਨਰ ਸਮਾਜ ਹੈ ਸਾਡਾ, ਕਿੰਨਰ ਸਮਾਜ ਦਾ ਹੀ ਨਾਂ ਲੈਣਾ ਚਾਹੀਦਾ ਹੈ।
ਟਰਾਂਸਜੈਂਡਰ।
ਔਰ ਸਾਨੂੰ ਕੋਈ ਸੰਗ ਨਹੀਂ, ਕੋਈ ਸਾਨੂੰ ਖੁਸਰਾ ਕਵੇ ਉਹਦੀ ਵੀ ਕੋਈ ਸੰਗ ਨਹੀਂ। ਕਿਉਂ? ਕਿਉਂ ਸਾਨੂੰ ਇੱਕ ਜਨਤਾ ਨੇ ਜਗ੍ਹਾ ਦਿੱਤੀ ਹੈ। ਔਰ ਬੱਚਿਆਂ ਵਾਲੇ ਕੁਛ ਬਾਬਾ ਵੀ ਕਹਿ ਕੇ ਬੁਲਾਉਂਦੇ ਹੈ, ਬੜਾ ਅਬਦ ਦਿੰਦੇ ਆ, ਮਹੰਤ ਜੀ ਵੀ ਕਹਿ ਕੇ ਬੁਲਾਉਂਦੇ ਹੈ। ਔਰ ਸਾਡੇ ਜਿੰਨੇ ਵੀ ਡੇਰੇਦਾਰ ਲੋਕ ਨੇ ਉਹਨਾਂ ਦੇ ਆਧਾਰ ਕਾਰਡਾਂ ਦੇ ਉੱਤੇ ਇਹ ਜੈਂਟਰ ਕੀ ਕਹਿੰਦੇ ਆ, ਫੇਰ ਭੁੱਲ ਜਾਈ, ਟਰਾਂਸਜੈਂਡਰ ਨਾ ਲਿਖਾਉਣ, ਮਗਰਲੇ ਪਾਸੇ ਉਹ ਕਿੰਨਰ ਸਮਾਜ ਮਹੰਤ ਲਿਖਾਉਣ, ਕਿ ਜੋ ਸਾਨੂੰ ਪਬਲਿਕ ਅਹੁਦਾ ਦੇ ਰਹੀ ਹੈ, ਇੱਜ਼ਤ ਦੇ ਰਹੀ ਹੈ, ਤੋ ਅਸੀਂ ਆਪਦੇ ਸਹੀ ਕਿਨਾਰੇ ਤੇ ਰਹੀਏ।
ਟਰਾਂਸਜੈਂਡਰ।
ਤੋ ਕਿਨਾਰਾ ਹੀ ਬੰਦੇ ਨੂੰ ਕਿਨਾਰੇ ਲਾਉਂਦਾ ਹੈ। ਜੇ ਅਸੀਂ ਗਲਤ ਲਾਈਨ ਤੇ ਉਤਰਾਂਗੇ ਤਾਂ ਅਸੀਂ ਖੁਦ ਗਲਤ ਹੋ ਜਾਂਗੇ। ਔਰ ਉਹ ਐਡੇ ਕੁ ਬੇਸ਼ਰਮ ਢੀਠ ਲੋਕ ਹੈ ਕਿ ਉਹਨਾਂ ਨੂੰ ਸ਼ਰਮ ਚਾਹੀਦੀ ਹੈ। ਇੱਕ ਜਿਹੜੇ ਪੱਤਰਕਾਰ ਦੇ ਕੋਲੇ ਆ ਕੇ ਉਹ ਉਹਨਾਂ ਨੂੰ ਫੋਲੋ ਕਰਦੇ ਹੈ, ਤਾਂ ਮੇਰੀ ਹੱਥ ਬੰਨ੍ਹ ਕੇ ਅਪੀਲ ਪੱਤਰਕਾਰਾਂ ਨੂੰ ਵੀ ਉਹੋ ਜਿਹੇ ਲੋਕਾਂ ਨੂੰ ਫੋਲੋ ਨਾ ਕਰਨ। ਕਿਸੇ ਜੋ ਤਰੱਕੀ ਕਰਦਾ ਦੇਸ਼ ਲਈ, ਦੇਸ਼ ਲਈ ਕੁਝ ਕਰਨਾ ਚਾਹੁੰਦਾ ਹੈ, ਉਹੋ ਜਿਹੇ ਲੋਕਾਂ ਨੂੰ ਫੋਲੋ ਕਰਿਆ ਕਰਨ, ਕਿ ਜਿਵੇਂ ਸਾਡੇ ਦੇਸ਼ ਦੇ ਸ਼ਹੀਦ ਹੈ, ਪੀਰ ਫਕੀਰ ਪੈਗੰਬਰ ਹੈ, ਉਹੋ ਜਿਹੇ ਲੋਕਾਂ ਨੂੰ ਜਿਵੇਂ ਫੋਲੋ ਕਰੋ ਕਿ ਜਿਹੜਾ ਸਾਡੇ ਮੁਲਕ ਨੂੰ ਬੱਚਾ ਮੂਹਰੇ ਲਿਜਾਂਦਾ। ਜਿਹੜਾ ਸਾਡੇ ਮੁਲਕ ਨੂੰ ਬੱਚਾ ਗਾਲ ਰਿਹਾ ਤੇ ਉਸ ਨੂੰ ਫਿਰ ਅਣਗੌਰ ਕਰੋ, ਉਹਨੂੰ ਗੌਰ ਨਾ ਨਾ ਕਰੋ, ਅਣਗੌਰ ਕਰ ਦਿਓ ਉਹਨੂੰ। ਤੋ
ਬਾਈ, ਜਿਵੇਂ ਤੁਹਾਡੇ ਮੈਂ ਮੇਨ ਮੁੱਦਾ ਇਹ ਸਮਝਿਆਗਾ ਕਿ ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜੇ ਇਹ ਗੁਰੂ ਕੀ ਨਗਰੀ ਦੇ ਵਿੱਚ ਖਾਸ ਸਪੈਸ਼ਲ ਇਹਨਾਂ ਨੇ ਕਿਸੇ ਸਾਜ਼ਿਸ਼ ਦੇ ਤਹਿਤ ਇਹ ਰੈਲੀ ਕਰਾਉਣੀ ਚਾਹੀਦੀ ਹੈ।
ਬਿਲਕੁਲ।
ਜਿਵੇਂ ਕਹਿੰਦੇ ਵੀ ਪੰਜਾਬੀਆਂ ਨੂੰ ਚੁੰਡੀ ਵੱਢ ਕੇ ਦੇਖਦੇ ਆ, ਕਹਿੰਦੇ ਸਰਕਾਰਾਂ ਚੁੰਡੀ ਵੱਢ ਕੇ ਦੇਖਦੀਆਂ ਨੇ।
ਹਾਂਜੀ ਹਾਂਜੀ, ਇਹ ਸਾਡੇ ਪੰਜਾਬ ਨੂੰ ਬਿਲਕੁਲ ਗਿਰਾਉਣਾ ਚਾਹੁੰਦੇ ਆ। ਇਹ ਸਰਕਾਰਾਂ ਦੀ ਸਿਆਸਤ ਹੁੰਦੀ ਹੈ, ਜਦੋਂ ਇਹੋ ਜਿਹੀਆਂ ਜਮਾਤਾਂ ਆਉਣ ਲੱਗ ਜਾਣ ਤੋ ਤੁਸੀਂ ਸਮਝੋ ਕਿ ਵੀ ਉਦੋਂ ਦਿਨ ਮਾੜੇ ਹੁੰਦੇ ਆ। ਇਹ ਤਾਂ ਸਾਨੂੰ ਰੜਕਾ ਕੇ ਚੁੰਡੀ ਵੱਢ ਕੇ ਵੇਂਹਦੇ ਆ, ਕਿਉਂਕਿ ਪਹਿਲਾਂ ਉਹ ਇਕੱਲੇ ਪੰਥ ਨੂੰ ਸਾਡੇ ਨੂੰ ਨਹੀਂ ਗੁੰਮਰਾਹ ਕਰਦੇ, ਉਹ ਪਬਲਿਕ ਨੂੰ ਵੀ ਗੁੰਮਰਾਹ ਕਰਦੇ ਆ। ਪਬਲਿਕ ਦੇ ਘਰਾਂ 'ਚ ਜਾ ਵੜਦੇ ਆ ਸਾਡਾ ਰੂਪ ਲੈ ਕੇ, ਤਾਂ ਕਿਸੇ ਨਾਲ ਧੋਖਾ ਹੋ ਜੇ, ਧੜੀ ਹੋ ਜੇ, ਤਾਂ ਅਸੀਂ ਉਹਨਾਂ ਲੋਕਾਂ ਦੇ ਜ਼ਿੰਮੇਵਾਰ ਨਹੀਂ ਬਾਹਰ ਫਿਰ ਦਿੰਦੇ। ਔਰ ਜੇ ਬੱਚਿਆਂ ਵਾਲਿਆਂ ਨੂੰ ਮੇਰੀ ਇਹ ਅਪੀਲ ਹੈ ਕਿ ਜਿਹੜਾ ਡੇਰੇਦਾਰ ਇੱਕ ਸੌ ਸਾਲ ਦਾ ਡੇਰਾ ਹੈ, ਤੋ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਕਿ ਇੱਕ ਸਾਡਾ ਪੰਥ ਉਹਨੂੰ ਮਾਨਤਾ ਦਿੰਦਾ ਮਹੰਤਾਂ ਦੀ, ਤਾਂ ਫਿਰ ਉਸ ਨੂੰ ਮੰਨਿਆ ਜਾਵੇ ਕਿ ਜਿਹੜੇ ਬਾਰਾਂ ਆਪਦੇ ਘਰਾਂ ਦੇ ਵਿੱਚ ਬੈਠ ਕੇ ਤੇ ਵਧਾਈਆਂ ਲੈ ਜਾਂਦੇ। ਕੋਈ ਹੁਣ ਬੱਚਿਆਂ ਵਾਲਿਆਂ ਦੇ ਮੈਨੂੰ ਫੋਨ ਆਉਂਦੇ ਆ ਬਠਿੰਡੇ ਦੇ ਵਿੱਚੋਂ, ਕੋਈ ਕਹਿੰਦਾ ਪੰਜਾਹ ਹਜ਼ਾਰ ਲੈ ਗਏ, ਕੋਈ ਕਹਿੰਦਾ ਇਕੱਤੀ ਹਜ਼ਾਰ ਲੈ ਗਏ, ਕੋਈ ਕਹਿੰਦਾ ਪੱਚੀ ਹਜ਼ਾਰ ਲੈ ਗਏ। ਤੇ ਮੈਂ ਬੱਚਿਆਂ ਵਾਲਿਆਂ ਨੂੰ ਖਾਸ ਕਰਕੇ ਅਪੀਲ ਕਰਦਾ ਕਿ ਮੇਰਾ ਨੰਬਰ ਹੈ ਸਤਾਨਵੇਂ ਅੱਠ ਸੌ ਦੋ ਇਕਹੱਤਰ ਇੱਕ ਸੌ ਇਕਿਆਸੀ। ਤੋ ਅਸੀਂ ਬਠਿੰਡੇ ਦੇ ਡੀ I ਜੀ ਦੇ ਵੀ ਪੇਸ਼ ਹੋਏ ਸਾਂ। ਅਸੀਂ ਪੁਲਿਸ ਵਾਲਿਆਂ ਨੂੰ ਤਾਂ ਅਪੀਲ ਕਰਕੇ ਵੇਖ ਲਈ, ਇਹਨਾਂ ਨੇ ਕੋਈ ਸਾਡੇ ਤੇ ਗੌਰ ਨਹੀਂ। ਪਰ ਅੱਜ ਭਗਵੰਤ ਮਾਨ ਮੂਹਰੇ ਮੇਰੀ ਅਪੀਲ ਹੈ ਵੀ ਛੇਤੀ ਤੋਂ ਛੇਤੀ ਇਹਨਾਂ ਲੋਕਾਂ ਦੇ ਨੱਥ ਪਾਈ ਜਾਵੇ। ਅਸੀਂ ਵੀ ਇਹਨਾਂ ਲੋਕਾਂ ਤੋਂ ਤੰਗ ਆ ਗਏ ਤੇ ਬੱਚਿਆਂ ਵਾਲੇ ਵੀ ਤੰਗ ਆ ਗਏ ਇਹਨਾਂ ਲੋਕਾਂ ਤੋਂ, ਕਿ ਅੱਜ ਤੜਕੇ ਤੜਕੇ ਇੱਕ ਫੋਨ ਆਇਆ ਕਿ ਉਹ ਪੱਚੀ ਹਜ਼ਾਰ ਰੁਪਇਆ ਆਏ, ਨਾ ਨੱਚੇ ਨਾ ਗਾਏ ਤੇ ਚੁੱਪ ਕਰਕੇ ਉਹ ਵਧਾਈ ਲੈ ਕੇ। ਔਰ ਜਦੋਂ ਅਸੀਂ ਮਹੰਤ ਲੋਕ ਜਾਂਦੇ ਹਾਂ ਵਧਾਈਆਂ ਤੇ, ਅਸੀਂ ਪਹਿਲਾਂ ਬੱਚੇ ਨੂੰ ਵੇਹਨੇ ਹਾਂ ਵੀ ਕਿੰਨੀ ਉਹਦੀ ਐਕਮ ਹੈ, ਜਿਹੋ ਜਿਹਾ ਉਹ ਆਪਦਾ ਗੁਜ਼ਾਰਾ ਕਰਦਾ ਹੈ, ਉਹੋ ਜਿਹਾ ਸਾਨੂੰ ਆਪਦੀ ਰੋਟੀ ਚੋਂ ਰੋਟੀ ਦਿੰਦਾ ਤੇ ਅਸੀਂ ਖੁਸ਼ ਹੋ ਕੇ ਲੈ ਕੇ ਆਉਂਦੇ ਹਾਂ। ਤੇ ਪਰ ਆਹ ਤਾਂ ਮੈਂ ਜਮਾਂ ਲੋਹੜੇ ਵਾਲੀ ਗੱਲ ਮੰਨੀ ਕਿ ਉਹ ਚੁੱਪ ਕਰਕੇ ਕੋਈ ਕਹਿੰਦਾ ਸਾਤੋਂ ਪੰਜਾਹ ਹਜ਼ਾਰ ਲੈ ਗਏ, ਕੋਈ ਕਹਿੰਦਾ ਸਵਾ ਲੱਖ ਲੈ ਗਏ, ਇੱਕ ਬਸੰਤ ਵਿਹਾਰ ਦੇ ਵਿੱਚ ਵਧਾਈ ਲਈ ਸਵਾ ਲੱਖ ਰੁਪਇਆ ਲੈ ਗਏ। ਤੇ ਪਰ ਮੇਰੀ ਤਾਂ ਐਡੀ ਜ਼ਿੰਦਗੀ ਹੋ ਗਈ ਤਾਂ ਮੈਂ ਤੋਂ ਨਹੀਂ ਅੱਜ ਤੱਕ ਕਦੇ ਬੱਚੇ ਵਾਲਿਆਂ ਨੂੰ, ਨਾ ਕੋਈ ਬੱਚਾ ਵਾਲਾ ਐਂ ਕਹਿ ਸਕਦਾ ਵੀ ਸੀਰੇ ਮਹੰਤ ਨੇ ਕਿਤੇ ਸਿਰਾ ਕਰਿਆ, ਨਹੀਂ, ਬਿਲਕੁਲ ਨਹੀਂ। ਗਏ ਦੋ ਮਿੰਟ ਕਿਹਾ, ਵੇਖ ਲਿਆ ਵੀ ਇੰਨੇ ਕੁ ਜੋਕਰੇ ਹੈ, ਓਨੇ ਕੁ ਅਸੀਂ ਲੈ ਕੇ ਖੁਸ਼ ਹੋ ਕੇ, ਨਾਲੇ ਬੱਚਿਆਂ ਵਾਲੇ ਖੁਸ਼ ਤੇ ਨਾਲੇ ਅਸੀਂ ਖੁਸ਼। ਤੋ ਅਸੀਂ ਇਹਦੇ ਬਾਰੇ ਤਾਂ ਮੈਂ ਇੰਨੀ ਕੁ ਗੱਲ ਕਹਿਣੀ ਸੀ।
ਇੱਕ ਇਹ ਅਹ, ਤੁਹਾਡੀ ਗੱਲ ਸਹੀ ਹੈ ਜੀ, ਇਸ ਨਾਲ ਹੋਰ ਵੀ ਜੋੜਦਾ ਵੀ ਇੱਕ ਤਾਂ ਬੱਚਿਆਂ ਵਾਲੇ ਥਾਂ ਤੇ ਜਾਂਦੇ ਆ ਜਿਵੇਂ ਬੱਚਾ ਹੁੰਦਾ, ਇੱਕ ਜਿਵੇਂ ਹੁਣ ਬੱਸ ਸਟੈਂਡ ਤੇ, ਸਟੇਸ਼ਨ ਤੇ, ਇੱਕ ਰੇਲਵੇ ਗੱਡੀਆਂ ਦੇ ਵਿੱਚ ਵੜ ਜਾਂਦੇ ਆ, ਧੱਕਾ ਕਰਦੇ ਆ ਲੋਕਾਂ ਨਾਲ, ਪਰਿਵਾਰ ਬੈਠਾ ਹੁੰਦਾ ਉਹਨੂੰ ਬੇਸ਼ਰਮ ਕਰਦੇ ਵੀ ਤੂੰ ਦੇ ਸਾਨੂੰ, ਉਹ ਉਹ ਧੱਕਾ ਉਹ ਕੌਣ ਲੋਕ ਨੇਗੇ
ਹਾਂ ਹਾਂ ਹਾਂਜੀ, ਇਹ ਉਹੀ ਲੋਕ ਨੇ ਨਾ, ਇਹ ਜਿਹੜਾ ਆਹ ਅੰਮ੍ਰਿਤਸਰ ਦੇ ਵਿੱਚ ਰੌਲਾ ਪਿਆ, ਇਹ ਉਹੀ ਲੋਕ ਹੈ, ਇਹ ਉਹੀ ਜਮਾਤ ਹੈ।
ਤੇ ਆਮ ਬੰਦਾ ਕਿਵੇਂ ਫਰਕ ਕਰੇ ਇਸ ਚੀਜ਼?
ਇਸ ਗੱਲ ਦੀ ਤਾਂ ਪਰਖ ਇਸ ਗੱਲ ਤੋਂ ਹੈ ਬੇਟਾ ਕਿ ਵੀ ਅਸੀਂ ਹੁਣ ਡੇਰੇ 'ਚ ਰਹਿੰਦੇ ਹਾਂ ਕਿ ਸਾਡਾ ਸੌ ਸਾਲ ਦਾ ਪੁਰਾਣਾ ਡੇਰਾ ਤਾਂ ਸੰਗੂਆਣਾ ਬਸਤੀ ਹੈ, ਉਦੋਂ ਪੁਰਾਣਾ ਬਜ਼ੁਰਗਾਂ ਦਾ ਡੇਰਾ ਬਠਿੰਡੇ ਕਿਲੇ ਵਾਲੀ ਗਲੀ ਦੇ ਵਿੱਚ ਹੈ।
ਹਾਂਜੀ
ਤੋ ਪੀੜ੍ਹੀ ਦਰ ਪੀੜ੍ਹੀ ਘੱਟੋ ਘੱਟ ਹੁਣ ਇੱਥੇ ਮੈਂ ਬਠਿੰਡੇ ਦੇ ਵਿੱਚ ਬਾਹਲਾ ਨਹੀਂ ਤੋਂ ਮੇਰੀ ਇੱਥੇ ਹੋਊਗੀ ਉੱਨੀਵੀਂ ਵੀਹਵੀਂ ਪੀੜ੍ਹੀ ਦੇ ਵਿੱਚ ਮੈਂ ਆਪ ਆਇਆ।
ਹਾਂ ਹਾਂਜੀ।
ਸੁਣਿਆ? ਤੋ ਪੀੜ੍ਹੀ ਦਰ ਪੀੜ੍ਹੀ ਮਹੰਤ ਮਾਨਤਾ ਦਿੰਦੇ ਐ। ਜਦੋਂ ਸਾਡਾ ਗੁਰੂ ਸਾਈਂ ਮਰ ਜਾਂਦਾ ਹੈ ਤਾਂ ਉਦੋਂ ਮਤਲਬ ਸਾਡਾ ਪੰਥ ਇਕੱਠਾ ਹੁੰਦਾ ਹੈ, ਉਹਦਾ ਅਸੀਂ ਚਾਲੀਆ ਵੀ ਕਰਦੇ ਹਾਂ, ਤਾਂ ਫਿਰ ਸਾਰੇ ਪੰਥ ਉਸ ਨੂੰ ਨੈਕੀ ਦਿੰਦੇ ਐ ਕਿ ਜਿਵੇਂ ਸੰਤਾਂ ਦੇ ਵੀ ਰਸਮ ਹੁੰਦੀ ਹੈ, ਸਾਧਾ ਸੰਤਾਂ ਦੇ ਵਿੱਚ ਵੀ ਪੱਗ ਹੁੰਦੀ ਹੈ ਤੇ ਸਾਡੇ ਵੀ ਪੱਗ ਹੁੰਦੀ ਹੈ। ਬਸ ਸਾਡੇ ਇੰਨਾ ਕੁ ਹੁੰਦਾ ਕਿ ਸੰਤ ਪੱਗ ਦੇ ਦਿੰਦੇ ਹੈ ਤੇ ਸਾਡੇ ਸਾਡਾ ਚਾਹੇ ਚਾਚਾ ਗੁਰੂ ਹੋਵੇ ਚਾਹੇ ਤਾਇਆ ਗੁਰੂ ਹੋਵੇ, ਤਾਂ ਉਹ ਸਾਡੇ ਨੱਕ ਕੰਨ ਪਾ ਕੇ ਤੇ ਚੁੰਨੀ ਦੇ ਕੇ ਉਹ ਸਾਨੂੰ ਮਾਨਤਾ ਦੇ ਦਿੰਦਾ ਹੈ ਵੀ ਅੱਜ ਭਾਈ ਆਪਦੀ ਗੁਰੂ ਦੀ ਜਗ੍ਹਾ ਤੇ ਤੂੰ ਹੈ, ਪੰਥ ਦੀ ਜ਼ਿੰਮੇਵਾਰੀ ਤੂੰ ਸਾਂਭਣੀ ਹੈ। ਕਿਉਂਕਿ ਦੂਰੋਂ ਨੇੜਿਓਂ ਜਦੋਂ ਸਾਡਾ ਹੀ ਪੰਥ ਫਿਰ ਸਾਡੇ ਡੇਰਿਆਂ 'ਚ ਹੀ ਆਊਗਾ ਨਾ, ਤੇ ਉਹਨਾਂ ਨੂੰ ਫਿਰ ਸਾਡਾ ਹੀ ਫਰਜ਼ ਬਣਦਾ ਨਾ ਜੁੱਲੀ ਬਿਸਤਰਾ ਦੇਣ ਦਾ ਔਰ ਉਹਨਾਂ ਦੀ ਸੇਵਾ ਕਰਨ ਦਾ। ਉਹ ਆਪਦੇ ਪੰਥ ਨੂੰ ਅਸੀਂ ਆਪ ਹੀ ਨਵਾਜਦੇ ਹਾਂ, ਤਾਂ ਫੇਰ ਹੀ ਇੱਜ਼ਤ ਮਿਲਦੀ ਹੈ।
ਇੱਕ ਜਿਹੜੇ ਜਵਾਕ ਕਰਾ ਜਾਂਦੇ ਨਾਲ ਜਾ ਕੇ ਇਹਨਾਂ ਦੇ ਇਹਨਾਂ ਦੀ ਗੱਲਾਂ 'ਚ ਆ ਜਾਂਦੇ ਆ, ਉਹ ਵੀ ਜਿਵੇਂ ਕਈ ਵਾਰ ਆਪਰੇਸ਼ਨ ਵੀ ਕਰਾ ਲੈਂਦੇ ਆ, ਕਈ ਵਾਰ ਇਸ ਤਰ੍ਹਾਂ ਹੀ ਹੁੰਦੇ ਆ, ਉਹਨਾਂ ਨੂੰ ਕੀ ਅਪੀਲ ਕਰੋਗੇ ਜਵਾਕਾਂ ਨੂੰ?
ਜਵਾਕਾਂ ਨੂੰ ਮੇਰੀ ਇਹ ਅਪੀਲ ਹੈ ਕਿ ਅੱਗੇ ਤਾਂ ਪਿੰਡਾਂ ਦੇ ਵਿੱਚ ਭਲਵਾਨੀ ਅਖਾੜੇ ਹੁੰਦੇ ਸੀ, ਔਰ ਭਲਵਾਨੀ ਅਖਾੜਿਆਂ ਦੇ ਵਿੱਚ ਬੱਚਿਆਂ ਨੂੰ ਕਬੱਡੀ ਖੇਡਣ ਦਾ ਸ਼ੌਕ ਪੈਂਦਾ, ਭਲਵਾਨੀ ਦਾ ਸ਼ੌਕ ਪੈਂਦਾ, ਤੇ ਜਦੋਂ ਇਹੋ ਜਿਹੀ ਜਮਾਤ ਆ ਕੇ ਬੈਠੂਗੀ ਤੇ ਉਹ ਤਾਂ ਸਾਡੀ ਪੀੜ੍ਹੀ ਤੇ ਤਾਂ ਪੂਰਾ ਅਸਰ ਪਊਗਾ।
ਹਾਂਜੀ।
ਅੱਜ ਉਹ ਬੇਸ਼ਰਮੀ ਦੀਆਂ ਹੱਦਾਂ ਟੱਪੀ ਫਿਰਦੇ, ਪਤਾ ਨਹੀਂ ਕਿੱਥੋਂ ਆਪਰੇਸ਼ਨ ਕਰਾ ਕੇ ਆਉਂਦੇ ਆ, ਉਹਨਾਂ ਦੇ ਮੁੱਲ ਦੀਆਂ ਛਾਤੀਆਂ ਬਣੀਆਂ ਹੋਈਆਂ, ਨੰਗੇ ਉਘਾੜੇ ਉਹ ਮੀਡੀਆ ਤੇ ਹੁੰਦੇ ਫਿਰਦੇ ਐ। ਉਹਨਾਂ ਨੇ ਜਮਾਂ ਗੈਰਤ ਲਾਤੀ। ਤੇ ਪਰ ਅਸੀਂ ਤਾਂ ਸਾਡੀ ਭਗਵੰਤ ਮਾਨ ਮੂਹਰੇ ਇਹੋ ਹੀ ਅਪੀਲ ਹੈ ਕਿ ਉਹ ਸਾਡੇ ਕਿੰਨਰ ਸਮਾਜ ਨੂੰ ਬਚਾਵੇ, ਕਿ ਅਸੀਂ ਇਹਨਾਂ ਤੋਂ ਬਹੁਤ ਦੁਖੀ ਹੋ ਚੁੱਕੇ ਹਾਂ।